ਇੱਕ ਪਾਸੇ ਤੇ ਅਕਾਲੀ ਭਾਜਪਾ ਸਰਕਾਰ ਕਰਜ਼ਾਈ ਹੋ ਚੁੱਕੀ ਹੈ ਅਤੇ ਕੰਮਕਾਜ ਚਲਾਉਣ ਲਈ ਕੇਂਦਰ ਦੇ ਤਰਲੇ ਕੱਢਦੀ ਨਜ਼ਰ ਆ ਰਹੀ ਹੈ। ਦੂਜੇ ਪਾਸੇ 2017 ਚੋਣਾਂ ਦੇ ਮੱਦੇਨਜ਼ਰ ਅਕਾਲੀ ਭਾਜਪਾ ਰਿਆਇਤਾਂ ਤੇ ਰਿਆਇਤਾਂ ਦਿੰਦੀ ਜਾ ਰਹੀ ਹੈ। ਬੁੱਧਵਾਰ ਨੂੰ ਛੋਟੇ ਉਦਯੋਗਾਂ ਲਈ ਬਿਜਲੀ ਦੇ ਨਵੇਂ ਦਰ ਐਲਾਨੇ ਗਏ। ਜੀਰਾ, ਧਨੀਆ, ਕਾਲੀ ਮਿਰਚ ਆਦਿ ਉੱਤੇ ਵੈਟ ਹਟਾਈ ਗਈ ਅਤੇ ਪਛੜੀਆਂ ਜਾਤਾਂ ਵਾਸਤੇ 200 ਯੂਨਿਟ ਮੁਫਤ ਬਿਜਲੀ ਦਾ ਐਲਾਨ ਕੀਤਾ ਗਿਆ। ਇਸੇ ਤਰ੍ਹਾਂ ਪਿੰਡਾਂ ਦੇ ਖੇਡ ਕਲੱਬਾਂ ਲਈ 75 ਕਰੋੜ ਦੀਆਂ ਸਪੋਰਟਸ ਕਿੱਟਾਂ ਦੇਣ ਦਾ ਫੈਸਲਾ ਕੀਤਾ ਗਿਆ ਹੈ। ਜ਼ਾਹਿਰ ਹੈ ਕਿ ਇਹ ਸਭ ਕੁਝ ਖੇਡਾਂ ਨੂੰ ਬੜਾਵਾ ਦੇਣ ਲਈ ਘੱਟ ਅਤੇ ਲੋਕਾਂ ਨੂੰ ਲੁਭਾਉਣ ਲਈ ਅਤੇ ਉਹਨਾਂ ਦੀਆਂ ਵੋਟਾਂ ਲੈਣ ਲਈ ਜ਼ਿਆਦਾ ਕੀਤਾ ਗਿਆ ਹੈ। ਸਰਕਾਰ ਨੂੰ ਲੱਗਦਾ ਹੈ ਕਿ ਲੋਕੀ ਇਹ ਸਭ ਕੁਝ ਲੈ ਕੇ ਬਾਗੋ-ਬਾਗ ਹੋ ਜਾਣਗੇ ਅਤੇ ਵੋਟਾਂ ਦੀ ਝੜੀ ਲਾ ਦੇਣਗੇ। ਬਾਦਲ ਸਾਹਿਬ, ਪੰਜਾਬ ਦੇ ਲੋਕ ਭੋਲੇ ਜ਼ਰੂਰ ਨੇ, ਪਰ ਬੇਵਕੂਫ ਨਹੀਂ। ਤੁਹਾਨੂੰ ਲੱਗਦਾ ਕਿ ਜਿਹੜੇ ਹੱਕ ਮੰਗ ਰਹੇ ਲੋਕਾਂ ਨੂੰ ਤੁਸੀਂ ਪੁਲਿਸ ਤੋਂ ਕੁਟਵਾਇਆ, ਉਹ ਇੱਕ ਫੁੱਟਬਾਲ ਜਾਂ ਕ੍ਰਿਕਟ ਦਾ ਬੱਲਾ ਲੈ ਕੇ ਤੁਹਾਨੂੰ ਮਾਫ ਕਰ ਦੇਣਗੇ ਤੇ ਵੋਟ ਪਾ ਦੇਣਗੇ? ਤੁਸੀਂ ਪਿੱਛੇ ਜਿਹੇ 1.25 ਲੱਖ ਨੌਕਰੀਆਂ ਦੇਣ ਦੀ ਪ੍ਰਕਿਰਿਆ ਸ਼ੁਰੂ ਕੀਤੀ। ਤੁਹਾਨੂੰ ਲੱਗਦਾ ਕਿ ਇਸ ਲਾਲਚ ਨਾਲ ਉਹ ਤੁਹਾਡਾ 10 ਲੱਖ ਨੌਕਰੀਆਂ ਦਾ ਵਾਅਦਾ ਭੁੱਲ ਜਾਣਗੇ? ਜ਼ਾਹਿਰ ਹੈ ਕਿ ਅਗਲੇ ਦਿਨਾਂ 'ਚ ਤੁਸੀਂ ਕਿਸਾਨਾਂ ਨੂੰ ਲੁਭਾਉਣ ਲਈ ਕੁਝ ਸਕੀਮਾਂ ਅਨਾਉਂਸ ਕਰੋਗੇ, ਪਰ ਹੁਣ ਕੀ ਫਾਇਦਾ? ਜਿਹੜੇ ਕਿਸਾਨਾਂ ਨੇ ਤੁਹਾਡੀਆਂ ਨੀਤੀਆਂ ਤੋਂ ਤੰਗ ਆ ਕੇ ਜਾਨ ਹੀ ਲੈ ਲਈ, ਤਾਂ ਉਹ ਜਾਂ ਉਹਨਾਂ ਦੇ ਪਰਿਵਾਰ ਤੁਹਾਨੂੰ ਕਿਵੇਂ ਵੋਟ ਪਾਉਣਗੇ? ਇਸ ਵੇਲੇ ਮਸਲਾ ਹੈ ਹੁਣ ਦੇ 9 ਮਹੀਨੇ ਬਨਾਮ ਪਿਛਲੇ 9 ਸਾਲ। ਜੋ ਮਰਜ਼ੀ ਕਰ ਲਓ, ਉਹ 9 ਸਾਲਾਂ ਦਾ ਹਿਸਾਬ ਤਾਂ ਲੋਕਾਂ ਨੇ ਲੈਣਾ ਹੀ ਆ। ਹਾਂ, ਜੇ ਤੁਸੀਂ ਅੱਜ ਤੋਂ 2-4 ਸਾਲ ਪਹਿਲਾਂ ਸੁਖਬੀਰ ਸਿੰਘ ਬਾਦਲ ਅਤੇ ਬਿਕਰਮ ਸਿੰਘ ਮਜੀਠੀਆ ਵਰਗਿਆਂ ਨੂੰ, ਜਿਨ੍ਹਾਂ ਤੋਂ ਲੋਕੀ ਤੰਗ ਨੇ, ਉਹਨਾਂ ਨੂੰ ਕਿਤੇ ਪਾਸੇ ਕੀਤਾ ਹੁੰਦਾ ਤਾਂ ਲੋਕੀ ਤੁਹਾਡਾ ਹੁੰਗਾਰਾ ਭਰ ਸਕਦੇ ਸਨ। ਹੁਣ ਤਾਂ ਜਿਹੜੇ ਤੁਸੀਂ ਐਲਾਨ ਕਰ ਰਹੇ ਹੋ, ਇੱਕ ਡੁੱਬਦੇ ਪਾਣੀ 'ਚ ਗੋਤੇ ਖਾਣ ਵਾਂਗੂ ਆ।